ਕੀ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਕਿ ਅੱਜ ਕੱਲ੍ਹ ਦੀ ਦੁਨੀਆਦਾਰੀ ਵਿੱਚ ਕੌਣ ਤੁਹਾਡਾ ਆਪਣਾ ਹੈ ਤੇ ਕੌਣ ਪਰਾਇਆ, ਕੌਣ ਤੁਹਾਡੇ ਨਾਲ ਖੜਦਾ ਹੈ ਤੇ ਕੌਣ ਨਹੀਂ? ਗੱਲ ਕਰਾਂਗੇ ਮਤਲਬੀ ਰਿਸ਼ਤਿਆਂ ਬਾਰੇ। ਆਓ ਜੀ ਗੱਲ ਕਰਦੇ ਹਾਂ ਵਿਸਤਾਰ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਗੱਲਾਂ ਦੁਨੀਆਦਾਰੀ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ matlabi ਰਿਸ਼ਤਿਆਂ ਬਾਰੇ। ਪਹਿਲਾਂ ਦੇ ਦਿਨਾਂ ਵਿੱਚ ਜੋ ਰਿਸ਼ਤੇ ਨੇ, ਹਰ ਇੱਕ ਰਿਸ਼ਤਾ ਹੈ, ਭੈਣ ਭਰਾ ਦਾ ਰਿਸ਼ਤਾ ਹੈ ਜਾਂ ਮਾਮਾ ਮਾਮੀ ਦਾ, ਚਾਚਾ ਚਾਚੀ ਜਾਂ ਕੋਈ ਵੀ ਰਿਸ਼ਤਾ ਹੈ, ਬਹੁਤ ਹੀ ਪਿਆਰ ਅਤੇ ਸਤਿਕਾਰ ਨਾਲ ਨਿਭਾਇਆ ਜਾਂਦਾ ਸੀ। ਪਰ ਅੱਜ ਕੱਲ੍ਹ ਦੇ ਟਾਈਮ ਵਿੱਚ ਉਹ ਸਿਰਫ ਫੋਨ, ਸਟੇਟਸ, ਮੈਸੇਜ, ਇੱਥੋਂ ਤੱਕ ਕਿ ਸਾਰੇ ਰਿਸ਼ਤੇ ਸੀਮਤ ਰਹਿ ਗਏ ਨੇ। ਪਹਿਲਾਂ ਦੇ ਟਾਈਮ 'ਚ ਅਗਰ ਕਿਸੇ 'ਤੇ ਕੋਈ ਦੁੱਖ ਤਕਲੀਫ ਆਉਂਦੀ ਹੈ ਤਾਂ ਸਾਰੇ ਰਿਸ਼ਤੇਦਾਰਾਂ ਨੂੰ ਪਤਾ ਹੁੰਦਾ ਸੀ ਕਿ ਇਹਨਾਂ ਘਰ ਕੋਈ ਦੁੱਖ ਹੈ ਅਤੇ ਸਾਰੇ ਹੀ ਉਹਨਾਂ ਦੀ ਮਦਦ ਕਰਨ ਵਾਸਤੇ ਹਾਜ਼ਰ ਹੋ ਜਾਂਦੇ ਸੀ, ਟਾਈਮ 'ਤੇ ਪਹੁੰਚ ਜਾਂਦੇ ਸੀ ਅਤੇ ਉਹਨਾਂ ਦਾ ਸਾਰਾ ਸੁੱਖ ਦੁੱਖ ਵੰਡਾਉਂਦੇ ਹੁੰਦੇ ਸੀ। ਉਹਨਾਂ ਨੂੰ ਫੀਲ ਹੀ ਨਹੀਂ ਹੁੰਦਾ ਸੀ ਕਿ ਸਾਡੇ ਘਰੇ ਇਹ ਦੁੱਖ ਆਇਆ। ਅਤੇ ਹੁਣ ਕ ਅੱਜ ਕੱਲ੍ਹ ਦੇ ਜੋ ਰਿਸ਼ਤੇ ਨੇ, ਉਹ ਸਿਰਫ ਮਤਲਬੀ ਰਹਿ ਗਏ ਨੇ। ਜੇ ਕੋਈ ਮਤਲਬ ਹੈ ਕਿਸੇ ਨੂੰ ਤੁਹਾਡੇ ਨਾਲ, ਜੇ ਕਿਸੇ ਨੂੰ ਕੋਈ ਕੰਮ ਹੈ ਤੁਹਾਡੇ ਨਾਲ, ਉਹ ਬੰਦਾ ਤਾਂ ਹੀ ਤੁਹਾਨੂੰ ਫੋਨ ਕਰੂਗਾ। ਸਪੋਜ਼ ਕਰੋ ਕਿ ਕੋਈ ਘਰ ਤੋਂ ਬਾਹਰ ਰਹਿ ਰਿਹਾ, ਤੁਸੀਂ ਸਾਰੇ ਵੀ ਦੇਖੋ, ਅੱਜ ਕੱਲ੍ਹ ਤਾਂ ਐਵੇਂ ਦਾ ਟਾਈਮ ਆ ਗਿਆ ਕਿ ਸਾਰਿਆਂ ਨੂੰ ਕੰਮ ਕਰਨ ਵਾਸਤੇ ਘਰ ਤੋਂ ਬਾਹਰ ਜਾਣਾ ਪੈਂਦਾ ਜਾਂ ਬਾਹਰ ਰਹਿਣਾ ਵੀ ਪੈਂਦਾ ਕਈ ਕਈ ਸਾਲ। ਤੁਸੀਂ ਕਰਦੇ ਹੀ ਹੋਵੋਗੇ। ਤੁਸੀਂ ਸਾਰੇ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਕਿੰਨੇ ਕੁ ਇਹੋ ਜਿਹੇ ਲੋਕ ਨੇ, ਹੈ ਨਾ, ਕਿੰਨੋ ਕਿੰਨੇ ਕੁ ਇਹੋ ਜਿਹੇ ਭੈਣ ਭਰਾ ਨੇ ਜਿਹੜੇ ਤੁਸੀਂ ਬਾਹਰ ਰਹਿੰਦੇ ਹੋ ਅਤੇ ਤੁਹਾਡੇ ਕੋਲ ਤੁਹਾਡੇ ਰਿਸ਼ਤੇਦਾਰਾਂ ਦਾ ਫੋਨ ਆਉਂਦਾ ਸਿਰਫ ਤੁਹਾਡਾ ਹਾਲ ਚਾਲ ਪੁੱਛਣ ਵਾਸਤੇ। ਮੈਨੂੰ ਤਾਂ ਨਹੀਂ ਲੱਗਦਾ ਕਿ ਕਿਸੇ ਦਾ ਆਉਂਦਾ ਹੋਣਾ ਫੋਨ, ਕਿਉਂਕਿ ਅੱਜ ਕੱਲ੍ਹ ਲੋਕਾਂ ਨੂੰ ਟਾਈਮ ਹੀ ਨਹੀਂ ਹੈ ਕਿਸੇ ਦਾ ਹਾਲ ਚਾਲ ਪੁੱਛਣ ਵਾਸਤੇ। ਕਿਸੇ ਨੂੰ ਪੈਸਾ ਕਮਾਉਣ ਤੋਂ ਵਿਹਲ ਮਿਲੇ ਫੇਰ ਹੀ ਤਾਂ ਕਿਸੇ ਦਾ ਹਾਲ ਚਾਲ ਪੁੱਛਿਆ ਜਾਵੇ ਨਾ। ਔਰ ਸਭ ਤੋਂ ਵੱਡੀ ਗੱਲ ਹੈ, ਸਾਰਿਆਂ ਵਿੱਚ ਜਿਹੜਾ ਹੈ ਕਿ ਪਹਿਲਾਂ ਵਾਲਾ ਪਿਆਰ ਤਾਂ ਰਹਿ ਨਹੀਂ ਗਿਆ। ਜੇ ਕਿਸੇ ਦੀ ਕਿਸੇ ਗੱਲ 'ਤੇ ਲੜਾਈ ਹੋ ਗਈ ਤਾਂ ਉਹ ਸਾਲਾਂ ਭਰ ਇੱਕ ਦੂਸਰੇ ਨਾਲ ਗੁੱਸੇ ਰਹਿਣਗੇ। ਔਰ ਅੱਜ ਕੱਲ੍ਹ ਜ਼ਿਆਦਾਤਰ ਤਾਂ ਲੋਕ ਪੈਸਿਆਂ ਪਿੱਛੇ ਭੱਜੇ ਹੋਏ ਨੇ ਜਾਂ ਫਿਰ ਮਤਲਬ ਲਈ ਸਿਰਫ ਰਿਸ਼ਤਾ ਨਿਭਾਉਂਦੇ ਨੇ। ਬਸ ਦਿਖਾਵੇ ਦਾ ਰਿਸ਼ਤਾ ਹੈ ਕਿ ਇਹ ਸਾਡਾ ਭੈਣ ਭਰਾ ਆ, ਆਹ ਸਾਡਾ ਮਾਂ ਪਿਓ ਜਾਂ ਕੁਛ ਵੀ ਆ। ਪਰ ਜਦੋਂ ਟਾਈਮ ਆਉਂਦਾ ਨਾ, ਔਖਾ ਟਾਈਮ ਆਉਂਦਾ, ਉਦੋਂ ਕੋਈ ਨਹੀਂ ਨਾਲ ਖੜਦਾ ਗਾ।
ਤੁਸੀਂ ਬਾਹਰ ਰਹਿੰਦੇ ਹੋ, ਤੁਹਾਡੇ ਕੋਲ ਕਦੇ ਕਿਸੇ ਦਾ ਫੋਨ ਆਇਆ ਹੈ ਕਿ ਤੁਸੀਂ ਕਿਵੇਂ ਹੋ, ਕਿਵੇਂ ਨਹੀਂ ਹੋ, ਕਿਵੇਂ ਤੁਹਾਡਾ ਕੰਮ ਠੀਕ ਚੱਲਦਾ? ਕਿਸੇ ਕੋਲ ਨਹੀਂ ਫੋਨ ਆਇਆ ਹੋਣਾ ਇਹੋ ਜਿਹਾ, ਔਰ ਆਉਂਦਾ ਵੀ ਨਹੀਂ। ਲੇਕਿਨ ਜੇ ਕਿਸੇ ਨੇ ਸਾਲ 'ਚ ਬੰਦੇ ਨੇ ਕਿਸੇ ਨੇ ਫੋਨ ਨਹੀਂ ਕੀਤਾ, ਉਹਨੂੰ ਕੰਮ ਪੈ ਗਿਆ ਤੁਹਾਡੇ ਨਾਲ, ਪੈਸਿਆਂ ਦੀ ਜ਼ਰੂਰਤ ਪੈ ਗਈ ਜਾਂ ਕੁਛ ਵੀ, ਉਹਦਾ ਤੁਹਾਡੇ ਕੋਲ ਫੋਨ ਆ ਜਾਊਗਾ ਫਟਾਫਟ, ਹਾਂਜੀ ਕਿਵੇਂ ਹੋ, ਇੰਨੇ ਕੁ ਪੈਸੇ ਮਿਲ ਸਕਦੇ ਨੇ। ਹੋਇਆ ਹੋਣਾ ਤੁਹਾਡੇ ਕਿਸੇ ਨਾਲ ਐਵੇਂ ਦਾ, ਮੇਰੇ ਨਾਲ ਤਾਂ ਬਹੁਤ ਵਾਰ ਐਵੇਂ ਹੋਇਆ ਹੋਇਆ ਤੇ ਤੁਹਾਡੇ ਨਾਲ ਵੀ ਜ਼ਰੂਰ ਹੋਇਆ ਹੋਣਾ। ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਆਪਣੀ ਰਾਏ ਕਿ ਤੁਹਾਨੂੰ ਕੀ ਲੱਗਦਾ ਕਿ ਅੱਜ ਕੱਲ੍ਹ ਦੇ ਜੋ ਰਿਸ਼ਤੇ ਨੇ ਉਹ ਸਿਰਫ ਮਤਲਬ ਲਈ ਰਹਿ ਗਏ ਨੇ, ਜਾਂ ਫਿਰ ਸੱਚੀ ਕੋਈ ਇਹੋ ਜਿਹਾ ਰਿਸ਼ਤਾ ਬਚਿਆ ਕਿ ਜਿਹੜਾ ਹਰ ਸੁੱਖ ਦੁੱਖ ਵਿੱਚ ਤੁਹਾਡੇ ਨਾਲ ਖੜਦਾ। ਬਸ ਸਿਰਫ ਇੱਕ ਮਾਂ-ਬਾਪ ਦਾ ਰਿਸ਼ਤਾ ਆ ਜਿਹੜਾ ਆਪਣੇ ਹਰ ਸੁੱਖ ਦੁੱਖ ਵਿੱਚ ਸਾਡੇ ਨਾਲ ਹੈ, ਚਾਹੇ ਆਪਾਂ ਗਲਤ ਕਰ ਰਹੇ ਹਾਂ ਚਾਹੇ ਸਹੀ ਕਰ ਰਹੇ ਹਾਂ, ਉਹ ਆਪਣੇ ਨਾਲ ਰਹਿਣਗੇ ਹਮੇਸ਼ਾ। ਉਹ ਆਪਣੀ ਹਾਂ 'ਚ ਹਾਂ ਮਿਲਾਉਣਗੇ ਕਿ ਹਾਂ ਵੀ ਸਾਡਾ ਧੀ ਪੁੱਤ ਹੈ ਜਾਂ ਕੋਈ ਵੀ ਹੈ ਉਹ ਸਹੀ ਹੈ। ਪਰ ਦੂਸਰਾ ਕੋਈ ਕੁਛ ਨਹੀਂ ਕਹੂਗਾ। ਆਪਣੇ ਮਾਂ-ਬਾਪ ਫੋਨ ਕਰਨਗੇ, ਪਹਿਲਾਂ ਹਾਲ ਚਾਲ ਪੁੱਛਣਗੇ, ਪਹਿਲਾਂ ਪੈਸੇ ਨਹੀਂ ਪੁੱਛਣਗੇ, ਪਹਿਲਾਂ ਹਾਲ ਚਾਲ ਪੁੱਛਣਗੇ ਆਪਣਾ। ਤੇ ਦੂਸਰਾ ਕੋਈ ਫੋਨ ਕਰੂਗਾ, ਉਹ ਪਹਿਲਾਂ ਸੈਲਰੀ ਪੁੱਛੂਗਾ, ਕਿਵੇਂ ਹੈ ਤੁਹਾਡੀ ਸੈਲਰੀ। ਐ ਨਹੀਂ ਪੁੱਛਣਗੇ ਕਿ ਤੁਸੀਂ ਰੋਟੀ ਟਾਈਮ ਤੇ ਖਾਂਦੇ ਹੋ ਜਾਂ ਨਹੀਂ ਖਾਂਦੇ, ਹੈ ਨਾ, ਜਾਂ ਫਿਰ ਤੁਹਾਡਾ ਸਿਹਤ ਕਿਵੇਂ ਰਹਿੰਦੀ ਹੈ, ਕੰਮ ਕਿਵੇਂ ਆ ਤੁਹਾਡਾ। ਨਹੀਂ, ਪਹਿਲਾਂ ਸਭ ਤੋਂ ਇੰਪੋਰਟੈਂਟ ਚੀਜ਼ ਲੋਕਾਂ ਲਈ ਪੈਸਾ ਬਣ ਗਿਆ ਅੱਜ ਕੱਲ੍ਹ। ਔਰ ਸਿਰਫ ਅਗਰ ਮੈਸੇਜ ਕਿਸੇ ਨੂੰ ਕਰ ਲਿਆ ਤੇ ਕਰ ਲਿਆ, ਜੇ ਨਹੀਂ ਕੀਤਾ ਤਾਂ ਨਹੀਂ ਕੀਤਾ। ਅੱਜ ਕੱਲ੍ਹ ਦੇ ਰਿਸ਼ਤੇ ਸਿਰਫ ਮਤਲਬ ਨਾਲ ਚੱਲ ਰਹੇ ਨੇ, ਸਿਰਫ ਮਤਲਬ ਨਾਲ। ਲੋਕ ਇੱਕ ਦੂਸਰੇ ਦਾ ਸਤਿਕਾਰ ਕਰਨਾ ਹੀ ਭੁੱਲ ਗਏ ਨੇ, ਇੱਕ ਦੂਸਰੇ ਨੂੰ ਪਿਆਰ ਕਰਨਾ ਹੀ ਭੁੱਲ ਗਏ ਨੇ। ਹੋਰਾਂ ਰਿਸ਼ਤੇਦਾਰਾਂ ਲਈ ਤਾਂ ਟਾਈਮ ਕਿਸੇ ਕੋਲ ਕੀ ਹੋਣਾ, ਆਪਣੇ ਮਾਂ-ਬਾਪ ਵਾਸਤੇ ਕਿਸੇ ਕੋਲ ਤਾਂ ਟਾਈਮ ਹੈ ਨਹੀਂ ਗਾ ਬਿਲਕੁਲ ਵੀ। ਜੇ ਕੋਈ ਆਉਂਦਾ ਹੈ ਨਾ ਦੁੱਖ ਤਕਲੀਫ, ਜੇ ਕੋਈ ਰਿਸ਼ਤੇਦਾਰ ਤੁਹਾਡੇ ਨਾਲ ਖੜਦਾ ਉਸ ਮੁਸ਼ਕਲ ਟਾਈਮ ਵਿੱਚ, ਹਰ ਪਰਿਵਾਰਾਂ ਵਿੱਚ ਇਹੋ ਜਿਹੀ ਕੋਈ ਆ ਜਾਂਦੀ ਹੈ ਦਿੱਕਤ ਪਰੇਸ਼ਾਨੀ, ਹੈ ਨਾ, ਤੇ ਜੇ ਕੋਈ ਰਿਸ਼ਤੇਦਾਰ ਤੁਹਾਡੇ ਨਾਲ ਖੜਦਾ, ਉਹ ਅਸਲੀ ਰਿਸ਼ਤੇਦਾਰ ਆ, ਉਹ ਆਪਣਾ ਅਸਲੀ ਆਪਣਾ ਆ ਉਹ। ਤੇ ਜਿਹੜਾ ਤੁਹਾਡੇ ਦੁੱਖ ਵਿੱਚ ਤੁਹਾਡੇ ਨਾਲ ਨਹੀਂ ਖੜਦਾ ਨਾ, ਉਹ ਤੁਹਾਡਾ ਕੋਈ ਆਪਣਾ ਨਹੀਂ ਹੈ। ਜਿਹੜਾ ਖੁਸ਼ੀਆਂ 'ਚ ਕਹਿ ਦਈਏ ਤਾਂ ਭੱਜਿਆ ਆਊਗਾ ਤੇ ਦੁੱਖ ਵਿੱਚ ਸੁਣ ਕੇ ਵੀ ਅਣਦੇਖਾ ਕਰ ਦੂਗਾ। ਉਹਨੂੰ ਪਤਾ ਚੱਲ ਜੂਗਾ ਕਿ ਇਹਨਾਂ ਘਰੇ ਆਹ ਦੁੱਖ ਤਕਲੀਫ ਹੈ, ਪਰ ਫਿਰ ਵੀ ਉਹ ਇਗਨੋਰ ਕਰ ਦੂਗਾ ਕਿ ਸਾਡੇ ਕੋਲੋਂ ਕੋਈ ਪੈਸੇ ਨਾ ਮੰਗ ਲੈਣ ਜਾਂ ਸਾਡੇ ਕੋਲੋਂ ਕੋਈ ਕਿਸੇ ਤਰ੍ਹਾਂ ਦੀ ਹੈਲਪ ਨਾ ਲੈ ਲੈਣ।
ਇਹ matlabi rishte ਨੇ। ਅੱਜ ਕੱਲ੍ਹ ਦੀ ਦੁਨੀਆ ਵਿੱਚ ਤਾਂ, ਅੱਜ ਕੱਲ੍ਹ ਦੀ ਜੋ ਦੁਨੀਆਂਦਾਰੀ ਹੈ, ਉਹਦੇ ਵਿੱਚ ਤਾਂ ਕੋਈ ਸੱਚਾ ਰਿਸ਼ਤਾ ਰਹਿ ਹੀ ਨਹੀਂ ਗਿਆ। ਪਹਿਲਾਂ ਛੁੱਟੀਆਂ ਹੁੰਦੀਆਂ ਸੀ ਸਕੂਲ ਵਿੱਚ, ਜਦੋਂ ਵੀ ਘੁੰਮਣ ਫਿਰਨ ਸਾਰੇ ਜਾਂਦੇ ਹੁੰਦੇ ਸੀ, ਆਪਣੇ ਨਾਨਕਿਆਂ ਦੇ ਚੱਲ ਗਏ ਜਾਂ ਕਿੱਧਰ ਵੀ ਚੱਲ ਗਏ। ਅੱਜ ਕੱਲ੍ਹ ਕੋਈ ਜਾਂਦਾ? ਕਿਸੇ ਨੂੰ ਕੋਈ ਛੁੱਟੀ ਦਾ ਹੁੰਦੀ ਨਹੀਂ ਗੀ। ਛੁੱਟੀ ਹੁੰਦੀ ਆ ਤਾਂ ਉਹ ਘਰ 'ਚ ਹੀ ਕੰਮ ਕਰ ਲਓ, ਇਹ ਕਰ ਲਓ, ਉਹ ਕਰ ਲਓ, ਕਿੱਧਰ ਕੋਈ ਘੁੰਮਣ ਹੀ ਨਹੀਂ ਜਾਂਦਾ ਗਾ। ਪਹਿਲਾਂ ਟਾਈਮ ਬਹੁਤ ਵਧੀਆ ਹੁੰਦਾ ਸੀ, ਬਿਨਾਂ ਮਤਲਬੀ, ਮਤਲਬ ਕੋਈ ਮਤਲਬ ਨਹੀਂ ਹੁੰਦਾ ਸੀ ਕਿਸੇ ਇਨਸਾਨ ਨੂੰ, ਫਿਰ ਵੀ ਅਗਲੇ ਦਾ ਦੁੱਖ ਸੁੱਖ ਪੁੱਛਦਾ ਹੁੰਦਾ ਸੀ, ਅਗਲੇ ਦੀ ਖੁਸ਼ੀ 'ਚ ਸ਼ਾਮਲ ਹੁੰਦਾ, ਅਗਲੇ ਦੇ ਦੁੱਖ 'ਚ ਸ਼ਾਮਲ ਹੁੰਦਾ। ਪਰ ਹੁਣ ਹੁਣ ਸਿਰਫ ਔਰ ਸਿਰਫ ਅਗਰ ਆਪਾਂ ਨੂੰ ਕੋਈ ਮਤਲਬ ਹੈ ਨਾ ਕਿਸੇ ਨਾਲ, ਤਾਂ ਹੀ ਕੋਈ ਗੱਲ ਕਰਦਾ ਕਿਸੇ ਨਾਲ। ਐਵੇਂ ਕੋਈ ਕਿਸੇ ਨਾਲ ਅੱਜ ਕੱਲ੍ਹ ਨਹੀਂ ਤੁਰਿਆ ਫਿਰਦਾ ਰਹਿੰਦਾ। ਜੇ ਉਹਨੂੰ ਕੋਈ ਮਤਲਬ ਹੈ ਪੈਸਿਆਂ ਦਾ ਜਾਂ ਹੋਰ ਕਿਸੇ ਚੀਜ਼ ਦਾ, ਤਾਂ ਹੀ ਕੋਈ ਕਿਸੇ ਨਾਲ ਗੱਲ ਕਰਕੇ ਰਾਜੀ ਹੈ। ਜੇ ਤੁਸੀਂ ਨੋਟਿਸ ਕਰਿਓ ਇਹ ਗੱਲ, ਜੇ ਤੁਹਾਡੇ ਕੋਲ, ਤੁਸੀਂ ਅਮੀਰ ਹੋ ਗਏ ਨਾ, ਤੁਹਾਡੇ ਕੋਲ ਕੋਈ ਥੋੜ੍ਹਾ ਬਹੁਤਾ ਵੀ ਪੈਸਾ ਆ ਗਿਆ, ਸਾਰੇ ਤੁਹਾਡੇ ਨਾਲ ਖੜਨ ਲਈ ਤਿਆਰ ਹੋ ਜਾਣਗੇ ਕਿ ਹਾਂ ਬਈ ਇਹ ਸਾਡਾ ਭੈਣ ਆ, ਸਾਡਾ ਭਰਾ ਆ, ਸਾਡਾ ਮਾਮਾ ਆ ਜਾਂ ਕੋਈ ਵੀ ਆ। ਪਰ ਜਦੋਂ ਤੁਹਾਡੇ ਕੋਲ ਕੁਛ ਨਹੀਂ ਹੋਊਗਾ, ਤੁਹਾਡੀ ਜੇਬ ਬਿਲਕੁਲ ਖਾਲੀ ਹੋਊਗੀ, ਤੁਹਾਡੇ ਕੋਲ ਤੁਹਾਡੇ ਸਿਰ 'ਤੇ ਮੁਸੀਬਤਾਂ ਹੀ ਮੁਸੀਬਤਾਂ ਹੋਣਗੀਆਂ, ਉਦੋਂ ਕੋਈ ਆ ਕੇ ਪੁੱਛਦਾ ਆ ਕਿ ਇਹ ਸਾਡਾ ਭੈਣ ਭਰਾ ਆ? ਨਹੀਂ ਪੁੱਛਦਾ ਨਾ। ਇਹੀ ਸੱਚਾਈ ਹੈ ਅੱਜ ਕੱਲ੍ਹ ਦੇ ਰਿਸ਼ਤਿਆਂ ਦੀ। ਸਾਰਿਆਂ ਨੂੰ ਰਿਸ਼ਤੇ ਪਰਖਣ ਪਰਖਣਾ ਆਉਣਾ ਚਾਹੀਦਾ ਅੱਜ ਦੀ ਦੁਨੀਆਂਦਾਰੀ ਵਿੱਚ। ਦੀ ਜਿਹੜੀ ਜ਼ਿੰਦਗੀ ਚੱਲ ਰਹੀ ਹੈ, ਉਹਦੇ ਵਿੱਚ ਸਾਰਿਆਂ ਨੂੰ ਆਪਣੇ ਰਿਸ਼ਤਿਆਂ ਦੀ ਪਹਿਚਾਣ ਕਰਨੀ ਆਉਣੀ ਚਾਹੀਦੀ ਹੈ। ਜਿਹੜਾ ਤੁਹਾਡੇ ਦੁੱਖ 'ਚ ਤੁਹਾਡੇ ਨਾਲ ਖੜ੍ਹ ਗਿਆ, ਉਹ ਸਹੀ ਹੈ ਬੰਦਾ, ਅਤੇ ਜਿਹੜਾ ਤੁਹਾਡੇ ਦੁੱਖ 'ਚ ਤੁਹਾਡੇ ਨਾਲ ਹੀ ਨਹੀਂ ਖੜ੍ਹਦਾ, ਤਾਂ ਫਿਰ ਉਸ ਇਨਸਾਨ ਦਾ ਕੀ ਕਹਿ ਸਕਦੇ ਹਾਂ ਆਪਾਂ। ਜਿਹੜਾ ਤੁਹਾਡੇ ਦੁੱਖ ਨੂੰ ਆਪਣਾ ਸਮਝਦਾ ਹੈ ਨਾ, ਉਹੀ ਤੁਹਾਡਾ ਅਸਲੀ ਰਿਸ਼ਤੇਦਾਰ ਹੈ। ਔਰ ਅੱਜ ਕੱਲ੍ਹ ਐਵੇਂ ਆ ਕਿ ਜਿਹੜੇ ਆਪਣੇ ਨੇ ਨਾ, ਆਪਣਿਆਂ ਤੋਂ ਉਮੀਦ ਤਾਂ ਬਿਲਕੁਲ ਨਾ ਕਰਿਆ ਕਰੋ। ਕਹਿੰਦੇ ਨੇ ਨਾ ਆਪਣੇ ਘਰਾਂ ਵਿੱਚ ਮੇਨ ਗੱਲ ਐਵੇਂ ਹੀ ਹੁੰਦੀ ਆ ਕਿ ਆਪਣਾ ਕਦੇ ਸਾਥ ਨਹੀਂ ਦਿੰਦਾ, ਹਜੇ ਪਰਾਇਆ ਫੇਰ ਵੀ ਸਾਥ ਦੇ ਦਿੰਦਾ। ਆਪਣਿਆਂ ਨੂੰ ਆਪਣੀ ਖੁਸ਼ੀ ਦੇਖ ਕੇ ਖੁਸ਼ ਨਹੀਂ ਹੁੰਦੇ, ਉਹ ਆਪਣੀ ਖੁਸ਼ੀ ਦੇਖ ਕੇ ਖੁਸ਼ ਨਹੀਂ ਹੁੰਦੇ, ਅਤੇ ਜਿਹੜਾ ਦੂਸਰਾ ਘਰ ਆ, ਜਿਹੜਾ ਆਪਣਾ ਪਰਾਇਆ, ਉਹ ਵੈਸੇ ਹੀ ਆਪਣਾ ਗੁਆਂਢੀ ਹੈ ਜਿਹੜਾ, ਉਹ ਫੇਰ ਵੀ ਖੁਸ਼ ਹੋ ਜਾਊਗਾ, ਦੁੱਖ 'ਚ ਆਪਣੇ ਨਾਲ ਸਾਥ ਵੀ ਦਊਗਾ ਅਤੇ ਖੁਸ਼ੀ 'ਚ ਵੀ ਸਾਥ ਰਹੂਗਾ। ਅੱਜ ਕੱਲ੍ਹ ਦੇ ਟਾਈਮ ਵਿੱਚ ਤਾਂ ਸਿਰਫ ਮਾਂ ਬਾਪ ਆਪਣੇ ਨੇ, ਉਮੀਦ ਕਿਸੇ ਤੋਂ ਨਾ ਰੱਖੋ, ਠੀਕ ਹੈ। ਅਤੇ ਮਤਲਬੀ ਜਿਹੜੇ ਰਿਸ਼ਤੇ ਨੇ, ਉਹਨਾਂ ਦੀ ਪਹਿਚਾਣ ਕਰਨੀ ਸਿੱਖ ਲਓ ਸਾਰੇ ਕਿ ਕਿਹੜੇ ਸਾਡੇ ਆਪਣੇ ਨੇ ਅਤੇ ਕਿਹੜੇ ਸਾਡੇ ਪਰਾਏ ਨੇ।
ਜਿਹੜਾ ਦੁੱਖ 'ਚ ਬੰਦਾ ਆਪਣੇ ਨਾਲ ਖੜਦਾ, ਉਹੀ ਆਪਣਾ ਆਪਣਾ ਹੈ। ਜ਼ਰੂਰੀ ਨਹੀਂ ਕਿ ਆਪਣੇ ਜਿਹੜੇ ਸਗੇ ਮਾਮੇ, ਚਾਚੇ, ਦਾਦੇ ਜੋ ਵੀ ਹੈ, ਉਹੀ ਆਪਣੇ ਨਾਲ ਖੜਦਾ ਹੋਵੇ। ਸੌ ਬਗਾਨਾ ਵੀ ਬੰਦਾ ਆਪਣੇ ਨਾਲ ਦੁੱਖ 'ਚ ਖੜ ਸਕਦਾ। ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਆਪਣੇ ਘਰ ਦੀ ਘਰੇਲੂ ਗੱਲ, ਠੀਕ ਹੈ। ਕਿ ਤੁਸੀਂ ਸਾਰੇ ਮੇਰੇ ਫੈਮਿਲੀ ਵਰਗੇ ਹੋ, ਤੁਹਾਨੂੰ ਮੈਂ ਆਪਣੀ ਫੈਮਿਲੀ ਬਣਾਇਆ ਤੇ ਮੈਂ ਤੁਹਾਡੇ ਆਪਣੇ ਘਰ ਦੀ ਇੱਕ ਗੱਲ ਗੱਲ ਦੱਸਦੀ ਹਾਂ, ਸੱਚੀ, ਕੋਈ ਕਿਤਾਬੀ ਗੱਲ ਨਹੀਂ ਹੈਗੀ, ਕੋਈ ਕਹਾਣੀ ਨਹੀਂ ਹੈਗੀ, ਸੱਚੀ ਸਾਡੇ ਘਰ ਦੀ ਗੱਲ ਆ ਕਿ ਲੋਕ ਪੈਸਿਆਂ ਪਿੱਛੇ ਆਪਣੇ ਰਿਸ਼ਤੇ ਕਿਵੇਂ ਭੁੱਲ ਜਾਂਦੇ ਨੇ, ਕਿਵੇਂ ਮਤਲਬ ਲਈ ਕਿਸੇ ਨੂੰ ਜਾਣਦੇ ਨੇ। ਮੇਰੇ ਡੈਡੀ ਹੋਰੀ ਛੇ ਭਾਈ ਨੇ, ਛੇ ਭਰਾ ਨੇ ਮਤਲਬ, ਤੇ ਜਿਹੜੇ ਮੇਰੇ ਚਾਚਾ ਜੀ ਨੇ, ਉਹਨਾਂ ਕੋਲ ਮੇਰੇ ਦਾਦਾ ਜੀ ਰਹਿੰਦੇ ਸੀ। ਮਤਲਬ ਦਾਦਾ ਦਾਦੀ ਦੋਨੋਂ ਖਤਮ ਹੋ ਗਏ ਨੇ ਹੁਣ। ਤੇ ਜਦੋਂ ਸਭ ਕੁਛ ਥੋੜ੍ਹਾ ਬਹੁਤ ਵੀ ਜੋ ਕੁਛ ਵੀ ਹੈ, ਜ਼ਮੀਨ ਜਾਂ ਕੁਛ ਵੀ, ਉਹਨਾਂ ਤੋਂ ਬਾਅਦ ਤਾਂ ਹੁਣ ਦਾਦਾ ਦਾਦੀ ਤੋਂ ਬਾਅਦ ਤਾਂ ਡਿਵਾਈਡ ਹੋਣੀ ਸੀ ਨਾ ਸਾਰਿਆਂ 'ਚ ਬਰਾਬਰ ਬਰਾਬਰ। ਮੇਰੇ ਸਾਰੇ ਪਾਪਾ ਹੋਰਾਂ ਨੇ, ਡੈਡੀ ਹੋਰਾਂ ਨੇ ਸਾ ਉਹਨਾਂ ਨੂੰ ਐਵੇਂ ਕਹਿ ਤਾ ਕਿ ਤੁਸੀਂ ਉਹਨਾਂ ਦਾ ਹਿੱਸਾ ਵੀ ਰੱਖ ਸਕਦੇ ਹੋ, ਤੁਸੀਂ ਦੋ ਹਿੱਸੇ ਰੱਖ ਸਕਦੇ ਹੋ ਤੇ ਬਾਕੀ ਸਾਰਿਆਂ 'ਚ ਡਿਵਾਈਡ ਜ਼ਰੂਰ ਹੋਊਗਾ। ਤੇ ਮੇਰੇ ਚਾਚੇ ਦੀ ਗੱਲ ਸੁਣੋ ਹੁਣ, ਅੱਜ ਕੱਲ੍ਹ ਕੀ ਚੱਲ ਰਿਹਾ ਕਿ ਉਹਨਾਂ ਨੇ ਪੈਸਿਆਂ ਪਿੱਛੇ, ਕੁਛ ਪੈਸਿਆਂ ਪਿੱਛੇ, ਪੰਜ ਸੱਤ ਲੱਖ ਪਿੱਛੇ, ਇੱਕ ਕਰੋੜ ਪਿੱਛੇ ਆਪਣੇ ਭਾਈਆਂ ਨੂੰ ਹੀ ਆਪਣਾ ਸਮਝਣ ਤੋਂ ਇਨਕਾਰ ਕਰਤਾ। ਸਾਰਿਆਂ ਦੇ ਸਾਹਮਣੇ, ਸਾਰਿਆਂ ਦੇ ਸਾਹਮਣੇ ਕੋਰਟ ਵਿੱਚ, ਪੁਲਿਸ ਵਿੱਚ, ਸਾਰਿਆਂ 'ਚ ਉਹਨਾਂ ਨੂੰ ਕਹਿ ਤਾ ਕਿ ਮੈਂ ਤਾਂ ਇਕੱਲਾ ਹੀ ਹਾਂ, ਮੇਰਾ ਕੋਈ ਭਾਈ ਨਹੀਂ ਹੈ, ਠੀਕ ਹੈ। ਤੇ ਹੁਣ ਤੁਸੀਂ ਐਵੇਂ ਦੱਸੋ ਕੀ ਔਕਾਤ ਰਹਿ ਗਈ ਹੈ ਉਸ ਇਨਸਾਨ ਦੀ? ਕਰ ਸਕਦੇ ਹਾਂ ਕਿਸੇ ਤੇ ਵਿਸ਼ਵਾਸ? ਆਪਣਾ ਹੀ ਆਪਣੇ ਲਈ ਬੇਗਾਨਾ ਹੋ ਗਿਆ ਹੈ, ਆਪਣਾ ਹੀ ਆਪਣੇ ਲਈ ਪੈਸਿਆਂ ਪਿੱਛੇ ਮੁੱਕਰੀ ਜਾਂਦਾ ਆਪਣੇ ਰਿਸ਼ਤੇ ਤੋਂ ਹੀ। ਕੀ ਉਹ ਇੱਕ ਕਰੋੜ ਪੂਰੀ ਜ਼ਿੰਦਗੀ ਚੱਲ ਜੂਗਾ ਜਿੰਨੀ ਦੇਰ ਉਹ ਰਹੂਗਾ? ਨਹੀਂ ਚੱਲੂਗਾ ਨਾ। ਚਲੋ ਆਪਾਂ ਕਹਿੰਦੇ ਹਾਂ ਵਧੀਆ ਸਹੀ ਰਵੇ ਸਭ, ਸਾਰੇ ਠੀਕ ਰਹਿਣ, ਪਰ ਕੁਛ ਕੁ ਪੈਸਿਆਂ ਪਿੱਛੇ ਨਾ ਆਪਣੇ ਰਿਸ਼ਤੇ ਨਾ ਗਵਾਓ। ਪੈਸਾ ਸਦਾ ਨਹੀਂ ਰਹਿਣਾ, ਪੈਸਾ ਆਪਾਂ ਚਲਿਆ ਗਿਆ ਕਮਾ ਵੀ ਸਕਦੇ ਹਾਂ, ਪਰ ਜਿਹੜੇ ਰਿਸ਼ਤੇ ਟੁੱਟ ਜਾਂਦੇ ਨੇ ਜਾਂ ਫਿਰ ਚਲੇ ਜਾਂਦੇ ਨੇ ਕੋਈ ਦੁਨੀਆ ਤੋਂ, ਉਹ ਫਿਰ ਕਦੇ ਕੋਈ ਵਾਪਿਸ ਨਹੀਂ ਆਉਂਦੀ। ਬਾਅਦ 'ਚ ਆਪਾਂ ਕਹਿੰਦੇ ਹਾਂ ਕਿ ਇਹ ਆਪਾਂ ਗਲਤ ਕੀਤਾ ਸੀ, ਉਹ ਤਾਂ ਬਹੁਤ ਵਧੀਆ ਇਨਸਾਨ ਸੀ।
ਤੇ ਬੰਦੇ ਨੂੰ ਆਪਣੀ ਔਕਾਤ ਨਹੀਂ ਭੁੱਲਣੀ ਚਾਹੀਦੀ, ਚਾਹੇ ਉਹ ਕਿੰਨਾ ਵੀ ਅਮੀਰ ਹੋ ਜਾਵੇ, ਉਹਨੂੰ ਪਤਾ ਹੋਣਾ ਚਾਹੀਦਾ ਕਿ ਉਹਨੇ ਪਹਿਲਾਂ ਕੀ ਕੁਛ ਕੀਤਾ ਹੋਇਆ ਤੇ ਹੁਣ ਉਹਦੇ ਨਾਲ ਕਿਵੇਂ ਹੋ ਰਿਹਾ। ਮੈਨੂੰ ਇਹ ਪਹਿਲਾਂ ਮੈਂ ਇਹ ਗੱਲਾਂ ਨਾ ਸਿਰਫ ਜਿਵੇਂ ਆਪਾਂ ਰੀਲਸ ਦੇਖਦੇ ਹਾਂ ਕਿ ਭਾਈ ਭਾਈ ਦਾ ਦੁਸ਼ਮਣ ਬਣ ਜਾਂਦਾ, ਭਰਾ ਭਰਾ ਲਈ ਭਰਾ ਨੂੰ ਮਾਰ ਦਿੰਦਾ ਹਨਾ, ਜ਼ਮੀਨ ਪਿੱਛੇ ਮਾਰਦਾ ਕਿਵੇਂ ਵੀ ਹਨਾ। ਤੇ ਹੁਣ ਮੈਂ ਆਪਦੇ ਮਤਲਬ ਘਰ ਵਿੱਚ, ਆਪਣੇ ਘਰ ਵਿੱਚ ਇਹ ਗੱਲ ਹੁੰਦੀ ਹੋਈ ਦੇਖ ਲਈ। ਮਤਲਬ ਮਰਨ ਮਰਾਨ ਤਾਂ ਨਹੀਂ ਹੋਇਆ, ਰੱਬ ਨਾ ਹੀ ਕਰੇ ਇਹੋ ਜਿਹਾ, ਪਰ ਇਹ ਗੱਲ ਜ਼ਰੂਰ ਹੈ, ਮਰਨ ਤੋਂ ਇਹ ਗੱਲ ਘੱਟ ਵੀ ਨਹੀਂ ਹੈ। ਜਦੋਂ ਸਾਡੇ ਚਾਚੇ ਨੇ ਮੇਰੇ ਡੈਡੀ ਹੋਰਾਂ ਨੂੰ ਭਾਈ ਆਪਦਾ ਮੰਨਣ ਤੋਂ ਹੀ ਇਨਕਾਰ ਕਰਤਾ ਵੀ ਇਹ ਸਾਡਾ ਇਹ ਸਾਡੇ ਭਰਾ ਹੀ ਨਹੀਂ ਹੈਗੇ, ਇਸ ਤੋਂ ਉੱਤੇ ਕੀ ਹੋਰ ਗੱਲ ਹੋ ਸਕਦੀ ਹੈ? ਕੋਈ ਨਹੀਂ ਹੋ ਸਕਦੀ ਨਾ। ਤੁਸੀਂ ਦੱਸਿਓ ਕਮੈਂਟਾਂ ਵਿੱਚ ਜ਼ਰੂਰ ਕੀ ਇਹ ਸਹੀ ਹੈ ਜਾਂ ਗਲਤ ਹੈ ਕਿ ਪੈਸਿਆਂ ਪਿੱਛੇ ਆਪਦੀ ਭੈਣ ਭਾਈਆਂ ਨੂੰ ਭੁੱਲ ਜਾਣਾ, ਕੀ ਇਹ ਸਹੀ ਹੈ? ਪੈਸੇ ਸਦਾ ਰਹਿਣਗੇ ਕਿਸੇ ਕੋਲ? ਨਹੀਂ ਰਹਿੰਦੇ ਨਾ। ਪੈਸੇ ਆਪਾਂ ਕਮਾ ਸਕਦੇ ਹਾਂ, ਕਦੋਂ ਵੀ ਕਮਾ ਸਕਦੇ ਹਾਂ, ਪਰ ਉਹ ਰਿਸ਼ਤੇ ਜਿਹੜੇ ਹੁਣ ਇੱਕ ਦੂਸਰੇ ਨਾਲ ਉਹ ਮਤਲਬ ਬੋਲਣਾ ਹਟ ਬੋਲਣੋਂ ਹਟ ਗਏ ਇੱਕ ਦੂਸਰੇ ਨਾਲ। ਕੋਈ ਫੈਮਿਲੀ ਦਾ ਮੈਂਬਰ ਉਹਨਾਂ ਨਾਲ ਕੋਈ ਬੋਲਦਾ ਨਹੀਂ, ਕੋਈ ਦੁੱਖ ਸੁੱਖ 'ਚ ਨਹੀਂ, ਕੋਈ ਕੁਛ ਨਹੀਂ। ਉਹ ਕਦੇ ਵਾਪਿਸ ਆ ਸਕਦਾ ਕਿ ਕਿਹੜਾ ਇੱਕ ਦੂਸਰੇ ਘਰ ਜਾਣਾ ਹੱਸ ਖੇਡ ਕੇ, ਉਹ ਨਹੀਂ ਵਾਪਿਸ ਆ ਸਕਦੀ ਨਾ ਗੱਲ। ਉਹ ਹੁਣ ਮੁੱਕਰ ਸਕਦਾ, ਪਰ ਸਾਰੇ ਜਿਹੜੇ ਪੂਰੇ ਪਿੰਡ ਦੀ ਪੰਚਾਇਤ ਹੈ, ਪੂਰੇ ਪਿੰਡ ਦੇ ਆਂਢ ਗੁਆਂਢ ਨੇ, ਉਹਨਾਂ ਨੂੰ ਪਤਾ ਨਹੀਂ ਹੈਗਾ ਕਿ ਇਹਨਾਂ ਇਹ ਛੇ ਭਾਈ ਨੇ। ਉਹਨਾਂ ਨੂੰ ਤਾਂ ਪਤਾ ਹੋਊਗਾ ਨਾ, ਜੇ ਉਹ ਆਪਦੇ ਆਪ 'ਚ ਕਹੀ ਜਾਂਦਾ ਵੀ ਨਹੀਂ ਮੇਰੇ ਭਾਈ, ਤੇ ਉਹਨਾਂ ਦੇ ਮੰਨਣ ਤੇ ਕੁਝ ਹੋ ਸਕਦਾ? ਜੇ ਕਾਗਜ਼ਾਂ 'ਚ ਹੈਗੇ ਆ ਤਾਂ ਹੈਗੇ ਆ। ਸਿਰਫ ਦੋ ਪੈਸਿਆਂ ਪਿੱਛੇ ਆਪਦੀ ਔਕਾਤ ਭੁੱਲ ਜਾਣਾ, ਆਪਣੇ ਰਿਸ਼ਤੇ ਭੁੱਲ ਜਾਣਾ, ਫਿਰ ਇਸ ਤੋਂ ਵੱਡੀ ਹੋਰ ਕੋਈ ਗੱਲ ਹੋ ਨਹੀਂ ਸਕਦੀ। ਤੁਸੀਂ ਦੱਸਿਓ ਜੀ ਕਮੈਂਟਾਂ 'ਚ, ਤੇ ਆਪਣੀ ਰਾਏ ਜ਼ਰੂਰ ਦੇਣਾ ਕਮੈਂਟਾਂ ਵਿੱਚ ਕਿ ਤੁਹਾਨੂੰ ਕੀ ਲੱਗਦਾ ਕਿ ਅੱਜ ਕੱਲ੍ਹ ਦਾ ਜੋ ਟਾਈਮ ਹੈ ਇਹਦੇ ਵਿੱਚ ਕੋਈ ਸੱਚਾ ਰਿਸ਼ਤਾ ਹੈਗਾ ਹੈ ਮਾਂ-ਬਾਪ ਤੋਂ ਸਿਵਾ? ਜੇ ਤੁਹਾਡੇ ਨਾਲ ਵੀ ਇਹੋ ਜਿਹੀ ਕੋਈ ਗੱਲ ਵਾਪਰੀ ਹੈ ਜਾਂ ਇਹੋ ਜਿਹਾ ਕੋਈ ਵੀ ਤੁਹਾਡੇ ਨਾਲ ਕਹਾਣੀ ਜੁੜੀ ਹੈ, ਤੁਸੀਂ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਦੇਣਾ ਕਿ ਅੱਜ ਕੱਲ੍ਹ ਦੇ ਕਿਹੜੇ ਰਿਸ਼ਤੇ ਨੇ, ਕਿਹਦੇ ਤੇ ਵਿਸ਼ਵਾਸ ਆਪਾਂ ਕਰ ਸਕਦੇ ਹਾਂ ਤੇ ਕਿਹਦੇ ਤੇ ਨਹੀਂ ਕਰ ਸਕਦੇ।
ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਮੈਨੂੰ। ਬਾਕੀ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਔਰ ਕਮੈਂਟ ਬਾਰੇ ਆਪਾਂ ਦੱਸਤਾ ਤੇ ਕਮੈਂਟ ਜ਼ਰੂਰ ਕਰਨਾ, ਕਮੈਂਟ ਕਰਨਾ ਨਹੀਂ ਭੁੱਲਣਾ। ਆਪਣੀ ਰਾਏ ਜ਼ਰੂਰ ਦੱਸਣੀ ਦੇਣੀ ਹੈ ਕਿ ਵੀਡੀਓ ਕਿਵੇਂ ਦੀ ਲੱਗੀ ਤੇ ਤੁਹਾਡੇ ਜ਼ਿੰਦਗੀ ਵਿੱਚ ਵੀ ਕੋਈ ਇਹੋ ਜਿਹੀ ਗੱਲ ਹੋਈ ਹੈ ਜਿਹੜੀ ਤੁਹਾਨੂੰ ਹਮੇਸ਼ਾ ਯਾਦ ਰਹੂਗੀ, ਜਾਂ ਫਿਰ ਤੁਹਾਡੀ ਜ਼ਿੰਦਗੀ ਵਿੱਚ ਵੀ ਕੋਈ ਇਹੋ ਜਿਹੇ ਮਤਲਬੀ ਰਿਸ਼ਤੇ ਨੇ ਜੋ ਤੁਹਾਡੇ ਮਾੜੇ ਟਾਈਮ 'ਚ ਤੁਹਾਡੇ ਨਾਲ ਨਹੀਂ ਖੜਦੇ ਔਰ ਚੰਗੇ ਟਾਈਮ 'ਚ ਤੁਹਾਡੇ ਨਾਲ ਤੁਹਾਡੇ ਕੋਲ ਭੱਜ ਭੱਜ ਕੇ ਆਉਂਦੇ ਨੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਧੰਨਵਾਦ।